ਦਰਸ਼ਕ ਦੇਖ ਰਹੇ ਹੋ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਵੀ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਜਿਹੜੀਆਂ ਬਿਲਕੁਲ ਸਿਰ ਤੇ ਆ ਗਈਆਂ ਤੇ ਚੌਦਾਂ ਦਸੰਬਰ ਨੂੰ ਜਿਹੜੀ VOTING ਹੋਣੀ ਹੈ, ਉਸ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਨੂੰ ਮਿਲਿਆ ਵੀ ਜਾ ਰਿਹਾ ਤੇ ਜਿਹੜੀ ਆਪਦੀ ਆਪਦੀ ਜਿਹੜੀ ਗੱਲਬਾਤ ਰੱਖੀ ਜਾ ਰਹੀ ਹੈ। ਤੇ ਇਸੇ ਹਿਸਾਬ ਨਾਲ ਜਿਹੜੀ ਬੀਜੇਪੀ ਨੇ ਵੀ ਪਹਿਲੀ ਵਾਰ ਪੰਜਾਬ ਦੇ ਵਿੱਚ ਇਕੱਲਿਆਂ ਜਿਹੜੀ ਚੋਣ ਲੜਨ ਵਾਸਤੇ ਆਪਦੇ ਜਿਹੜੇ ਕਮਰ ਕਸੇ ਕਸੇ ਹੋਏ ਆ ਤੇ ਬਾਘਾਪੁਰਾਣਾ ਹਲਕੇ ਤੋਂ ਬਲਾਕ ਸੰਮਤੀ ਦੇ ਪੰਜ ਮੈਂਬਰ ਜਿਹੜੇ ਉਹਨਾਂ ਵੱਲੋਂ ਖੜੇ ਕੀਤੇ ਗਏ ਆ ਤੇ ਨਾਲ ਸ਼ਾਇਦ ਜ਼ਿਲ੍ਹਾ ਪ੍ਰੀਸ਼ਦ ਵੀ ਉਹਨਾਂ ਵੱਲੋਂ ਬੰਦੇ ਖੜੇ ਕੀਤੇ ਗਏ ਆ ਤੇ ਉਹਨਾਂ ਨਾਲ ਇਹੀ ਗੱਲਬਾਤ ਵੀ ਕਰਦੇ ਹੈਗੇ ਆ। ਸਭ ਤੋਂ ਪਹਿਲਾਂ ਅਸੀਂ ਸੁਖਜਿੰਦਰ ਸਿੰਘ ਨਾਲ ਗੱਲਬਾਤ ਕਰਾਂਗੇ, ਉਹਨਾਂ ਨੇ ਕਿੰਨੇ ਬੰਦੇ ਖੜੇ ਕੀਤੇ ਆ, ਤੇ ਉਸ ਤੋਂ ਬਾਅਦ ਜਿਹੜੇ ਜ਼ਿਲ੍ਹਾ ਪ੍ਰਧਾਨ ਡਾਕਟਰ ਹਰਜੋਤ ਕਮਲ ਜੀ ਹੈਗੇ, ਜਿਹੜੇ ਇਹਨਾਂ ਦੇ ਆਗੂ ਹੈਗੇ ਆ ਜ਼ਿਲ੍ਹਾ ਮੋਗਾ ਦੇ, ਉਹਨਾਂ ਨਾਲ ਵੀ ਗੱਲਬਾਤ ਕਰਦੇ, ਉਹਨਾਂ ਦਾ ਕੀ ਕਹਿਣਾ। ਸੁਖਜਿੰਦਰ ਜੀ, ਜਿਵੇਂ ਤੁਸੀਂ ਬਾਘਾਪੁਰਾਣਾ ਹਲਕੇ ਤੋਂ ਕਈ ਉਮੀਦਵਾਰ ਬਲਾਕ ਸੰਮਤੀ ਵਾਸਤੇ ਵੀ ਖੜੇ ਕੀਤੇ ਆ ਤੇ ਇਹ ਕਿਹੜੇ ਕਿਹੜੇ ਪਿੰਡਾਂ ਤੋਂ ਤੇ ਕਿਹੜੇ ਕਿਹੜੇ ਜ਼ੋਨ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ, ਬੀਜੇਪੀ ਪੰਜਾਬ ਦੇ ਕਮਲ ਦੇ ਫੁੱਲ ਤੇ ਨਿਸ਼ਾਨ ਤੇ ਪਹਿਲੀ ਵਾਰਾਂ ਅਸੀਂ ਹਲਕਾ ਬਾਘਾ ਪੁਰਾਣਾ ਤੋਂ ਇਕੱਲੇ ਇਲੈਕਸ਼ਨ ਲੜ ਰਹੇ ਹਾਂ। ਫਾਈਲਾਂ ਸਾਡੀਆਂ ਜ਼ਿਆਦਾ ਸੀਗੀਆਂ, ਕੁਛ ਇਹਨਾਂ ਨੇ ਲੇਟ ਕਰਕੇ, ਕੁਛ ਕੈਂਸਲ ਕਰਕੇ। ਪੰਜ ਬਲਾਕ ਸੰਮਤੀ ਦੇ ਉਮੀਦਵਾਰ ਹੈ ਬਾਘਾ ਪੁਰਾਣਾ ਹਲਕੇ ਤੇ ਤਿੰਨ ਜ਼ਿਲ੍ਹਾ ਪ੍ਰੀਸ਼ਦ ਦੇ। ਬਹੁਤ ਅੱਛੇ ਉਮੀਦਵਾਰ, ਆਮ ਘਰਾਂ ਦੇ ਉਮੀਦਵਾਰ ਦਿੱਤੇ ਹੈ, ਪੁਰਾਣੇ ਵਰਕਰਾਂ ਨੂੰ ਟਿਕਟਾਂ ਦਿੱਤੀਆਂ ਤੇ ਬੜਾ ਚੰਗਾ ਲੋਕਾਂ ਤੋਂ ਹੁੰਗਾਰਾ ਮਿਲ ਰਿਹਾ ਜੀ।
ਕਿਹੜੇ ਕਿਹੜੇ ਜ਼ੋਨ ਆ ਵਾ ਜਿੱਥੋਂ ਤੁਸੀਂ ਖੜੇ ਕੀਤੇ?
ਦੇਖੋ ਜੀ, ਠੱਠੀ ਭਾਈ ਤੋਂ ਮੁੰਡਾ ਹੈਗਾ ਵਿਸ਼ਾਲ ਸਿੰਘ, ਮਾੜੀ ਤੋਂ ਹੈਗੀ ਸਾਡੀ ਬਹੁਤ ਪੁਰਾਣੀ ਵਰਕਰ ਮਾਇਆ ਕੌਰ, ਸਮਾਲਸਰ ਤੋਂ ਪ੍ਰਵੀਨ ਕੌਰ ਪਤਨੀ ਜੱਜ ਸਿੰਘ, ਵੱਡੇ ਘਰ ਤੋਂ ਹਰਪ੍ਰੀਤ ਸਿੰਘ। ਪੰਜ ਉਹ ਜ਼ਿਲ੍ਹਾ ਪ੍ਰੀਸ਼ਦ ਦੀ ਹੈ ਜੀ। ਹਾਂਜੀ, ਉਹ ਜ਼ਿਲ੍ਹਾ ਪ੍ਰੀਸ਼ਦ ਦੇ ਹੈਗੇ ਆਪਣਾ ਸਮਾਲਸਰ ਜ਼ੋਨ ਤੋਂ ਰਿੰਪੀ ਕੌਰ ਪਤਨੀ ਛਿੰਦਾ ਸਿੰਘ ਮੱਲਕੇ ਤੋਂ, ਵਾਂਦਰਾਂ ਤੋਂ ਸੇਖੇ ਦਾ ਮੁੰਡਾ ਗੁਰਪ੍ਰੀਤ ਸਿੰਘ ਸੇਖਾ ਤੇ ਲੰਗਿਆਣਾ ਨਵਾਂ ਤੋਂ ਹੈਗਾ ਕੁੜੀ ਹੈ ਸੁਖਪ੍ਰੀਤ ਕੌਰ ਪਤਨੀ ਕੁਲਵੰਤ ਸਿੰਘ ਬਿੱਟੂ ਆਦੀਵਾਲ। ਤਿੰਨ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ, ਪੰਜ ਬਲਾਕ ਦੇ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਦੂਜੀਆਂ ਪਾਰਟੀਆਂ ਕੋਲੇ ਇਕੱਲੀਆਂ ਗੱਲਾਂ ਹੈ, ਬੀਜੇਪੀ ਕੰਮ ਕਰਦੀ ਹੈ। ਇਹਨਾਂ ਦਾ ਆਸ-ਪਾਸ ਦੀਆਂ ਸਟੇਟਾਂ ਹਰਿਆਣਾ ਦੇਖ ਲਓ, ਰਾਜਸਥਾਨ ਦੇਖ ਲਓ, ਦਿੱਲੀ ਦੇਖ ਲਓ, ਕੰਮ ਕਰਦੇ ਹੈ ਤੇ ਐਤਕੀ ਇਹਨਾਂ ਨੂੰ ਵੀ ਆਪਣੀ ਸਾਡੀ ਪਾਰਟੀ ਨੂੰ ਮੌਕਾ ਦਿਓ।
ਡਾਕਟਰ ਸਾਹਿਬ, ਅੱਜ ਬਾਘਾਪੁਰਾਣਾ ਹਲਕੇ ਦੇ ਵਿੱਚ ਤੁਸੀਂ ਵੱਖ-ਵੱਖ ਪਿੰਡਾਂ 'ਚ ਦੌਰਾ ਕਰ ਰਹੇ ਹੋ, ਅਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਲੋਕਾਂ ਨੂੰ?
ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਨੂੰ ਵੀ ਕਵਰ ਕਰਦੇ ਹੋ।
ਜਿਹੜਾ ਬੀਜੇਪੀ ਨੇ ਇਸ ਵਾਰੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ, ਉਹ ਆਪਣੇ ਚੋਣ ਨਿਸ਼ਾਨ ਕਮਲ ਦੇ ਫੁੱਲ ਦੇ ਉੱਤੇ ਲੜਨ ਦਾ ਫੈਸਲਾ ਕੀਤਾ ਸੀ ਔਰ ਅਸੀਂ ਸਾਰੇ ਕੈਂਡੀਡੇਟ ਜਿਹੜੇ ਆ ਉਹ ਇਸੇ ਤਰੀਕੇ ਨਾਲ ਕਮਲ ਦੇ ਫੁੱਲ ਦੇ ਨਿਸ਼ਾਨ ਦੇ ਉੱਤੇ ਬਲਾਕ ਸੰਮਤੀਆਂ ਔਰ ਜ਼ਿਲ੍ਹਾ ਪ੍ਰੀਸ਼ਦ ਤੇ ਖੜ੍ਹੇ ਕੀਤੇ ਆ। ਸੋ ਬਤੌਰ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੈਂ ਉਹ ਸਾਰੇ ਆਪਣੇ ਜਿਹੜੇ ਕੈਂਡੀਡੇਟਸ ਨੇ ਉਹਨਾਂ ਦੇ ਕੋਲ ਜਾ ਰਿਹਾ ਔਰ ਹੌਸਲਾ ਅਫਜ਼ਾਈ ਔਰ ਜਿੱਥੇ ਜਿੱਥੇ ਉਹ ਕਹਿਣਗੇ ਉੱਥੇ ਆਪਦਾ ਸੰਪਰਕ ਵੀ ਸਥਾਪਿਤ ਕਰਾਂਗੇ।
ਮੋ- ਮੋਗੇ ਜ਼ਿਲ੍ਹੇ ਦੇ ਵਿੱਚ ਤੁਸੀਂ ਕਿੰਨੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਖੜੇ ਕੀਤੇ ਆ ਜੀ ਤੇ ਕਿੰਨੇ ਬਲਾਕ?
ਸਾਡੇ ਕੋਲੇ ਗਿਆਰਾਂ ਜ਼ਿਲ੍ਹਾ ਪ੍ਰੀਸ਼ਦ ਨੇ ਤੇ ਚਾਲੀ ਦੇ ਕਰੀਬ ਸਾਡੇ ਕੋਲ ਬਲਾਕ ਸੰਮਤੀਆਂ ਹੈਗੀਆਂ ਜਿੱਥੇ ਅਸੀਂ ਚੋਣ ਲੜ ਰਹੇ ਹਾਂ। ਔਰ ਮੇਰੇ ਖਿਆਲ ਇਹ ਪਹਿਲੀ ਵਾਰੀ ਹੈ ਕਿ ਬੀਜੇਪੀ ਅਲੱਗ ਤੌਰ ਤੇ ਆਪਣੇ ਚੋਣ ਨਿਸ਼ਾਨ ਦੇ ਉੱਪਰ ਚੋਣ ਲੜ ਰਹੀ ਹੈ। ਫਿਰ ਵੀ ਸਾਨੂੰ ਜਿਹੜਾ ਜਿਸ ਤਰੀਕੇ ਨਾਲ ਪਹਿਲਾਂ ਤੋਂ ਇੱਕ ਚੱਲਿਆ ਆ ਰਿਹਾ ਹੈਗਾ ਕਿ ਬੀਜੇਪੀ ਦਾ ਪਿੰਡਾਂ 'ਚ ਕੁਛ ਨਹੀਂ ਹੈਗਾ, ਬੀਜੇਪੀ ਦਾ ਆਮ ਇਹੀ ਧਾਰਨਾ, ਪਰ ਅੱਜ ਤੁਸੀਂ ਜਾ ਕੇ ਦੇਖੋ ਪਿੰਡਾਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਉੱਤੇ ਭਾਜਪਾ ਦੇ ਝੰਡੇ ਵੀ ਲੱਗੇ ਹੋਏ ਆ ਔਰ ਸਾਡੇ ਕੈਂਡੀਡੇਟ ਵੀ ਆ, ਉਹ ਆਪਣਾ ਪ੍ਰਚਾਰ ਵੀ ਕਰ ਰਹੇ ਆ ਔਰ ਮੈਨੂੰ ਪੂਰੀ ਉਮੀਦ ਹੈ ਕਿ ਭਰਵੀਂ ਵੋਟ ਵੀ ਅਸੀਂ ਲੈ ਕੇ ਜਾਵਾਂਗੇ ਉੱਥੋਂ ਔਰ ਬਲਾਕ ਸੰਮਤੀਆਂ ਜ਼ਿਲ੍ਹਾ ਪ੍ਰੀਸ਼ਦ ਜਿੱਤਣ ਜਿੱਤਾਂਗੇ ਵੀ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਪਿੰਡਾਂ ਦੇ ਵਿੱਚ ਲੋਕ ਆਪ ਇਹ ਗੱਲ ਕਹਿਣ ਲੱਗ ਪਏ ਆ ਕਿ ਅਸੀਂ ਕਾਂਗਰਸ ਨੂੰ, ਅਕਾਲੀ ਦਲ ਨੂੰ ਬਦਲ ਕੇ ਇੱਕ ਬਦਲਾਅ ਦੇ ਨਾਂ ਦੀ ਪਾਰਟੀ ਲਿਆਂਦੀ ਸੀਗੀ ਆਮ ਆਦਮੀ ਪਾਰਟੀ, ਪਰ ਚਾਰ ਸਾਲ ਦੀ ਉਹਨਾਂ ਦੀ ਕਾਰਗੁਜ਼ਾਰੀ, ਵਾਅਦੇ ਮੈਂ ਗਿਣਾਉਣ ਲੱਗਾ ਤਾਂ ਬਹੁਤ ਲੰਬਾ ਚੌੜਾ ਹੋ ਜਾਣਾ, ਪਰ ਇੱਕੋ ਹੀ ਮੋਟਾ ਜਿਹਾ ਹੀ ਆ, ਜਿਹੜੀਆਂ ਬੀਬੀਆਂ ਦੀਆਂ ਵੋਟਾਂ ਨਾਲ ਉਹ ਸਰਕਾਰ ਬਣਾ ਗਏ, ਉਹ ਹਜ਼ਾਰ ਰੁਪਈਆ ਵਿਚਾਰੀਆਂ ਵੇਟ ਕਰੀ ਜਾਂਦੀਆਂ, ਚਾਰ ਸਾਲ ਦੇ ਅਠਤਾਲੀ ਹਜ਼ਾਰ ਰੁਪਈਆ ਉਹਨਾਂ ਦਾ ਹੋ ਗਿਆ। ਸੋ ਅੱਜ ਪਿੰਡਾਂ 'ਚੋਂ ਇਹ ਗੱਲ ਤੁਰੀ ਵੀ ਆ, ਲੋਕ ਇਹ ਕਹਿਣ ਲੱਗ ਪਏ ਆ ਕਿ ਜਿਹੜਾ ਭਾਜਪਾ ਹੈਗੀ ਆ, ਸੈਂਟਰ ਦੀ ਸਰਕਾਰ ਆ, ਸਾਰੀਆਂ ਜਿੰਨੀਆਂ ਗ੍ਰਾਂਟਾਂ ਆ, ਸਾਰੇ ਜਿੰਨਾ ਰਾਸ਼ਨ ਆਉਂਦਾ ਆ, ਜੋ ਵਿਧਵਾ ਬੁਢਾਪਾ ਪੈਨਸ਼ਨਾਂ, ਉਹਦੇ 'ਚ ਪੰਜਾਬ ਸਰਕਾਰ ਨੇ ਆਪਣਾ ਹਿੱਸਾ ਜਿਹੜਾ ਪਾਉਣਾ ਹੁੰਦਾ ਉਹ ਪਾ ਨਹੀਂ ਰਹੀ। ਇਸੇ ਕਰਕੇ ਲੋਕਾਂ ਦੇ ਆਯੁਸ਼ਮਾਨ ਦੇ ਕਾਰਡ ਨਹੀਂ ਚੱਲ ਰਹੇ, ਕਿਉਂਕਿ ਹਸਪੀਟਲਾਂ ਦਾ ਬਕਾਇਆ ਬਹੁਤ ਖੜ੍ਹਾ, ਉਹਨਾਂ ਨੂੰ ਮਿਲ ਨਹੀਂ ਰਿਹਾ ਉਹ। ਸੋ ਸਾਰੀਆਂ ਸਹੂਲਤਾਂ ਤੋਂ ਵਾਂਝੇ ਲੋਕ ਅੱਜ ਇਹ ਗੱਲ ਮੰਨਣ ਲੱਗ ਪਏ ਆ ਕਿ ਜਿੰਨੀ ਦੇਰ ਭਾਜਪਾ ਪੰਜਾਬ 'ਚ ਨਹੀਂ ਆਉਂਦੀ ਉਨੀ ਦੇਰ ਤੱਕ ਪੰਜਾਬ ਦਾ ਕੋਈ ਬਚਾਅ ਨਹੀਂ ਹੋਣਾ। ਔਰ ਦੂਜੀ ਗੱਲ ਇਹ ਹੈ ਕਿ ਆਪਾਂ ਜੇ ਦੇਖੀਏ ਆਲੇ ਦੁਆਲੇ ਚਾਲੀ ਪੈਸੇ ਦੇ ਵਿੱਚ ਹਰਿਆਣਾ ਸੀਗਾ ਤੇ ਸੱਠ ਪੈਸੇ ਪੰਜਾਬ ਸੀ। ਅੱਜ ਉਹ ਹਰਿਆਣਾ, ਉੱਥੋਂ ਦੇ ਬੱਚਿਆਂ ਦਾ ਜੇ ਤੁਸੀਂ ਕੁਸ਼ਤੀਆਂ ਦੇ ਵਿੱਚ, ਕਬੱਡੀ ਦੇ ਵਿੱਚ, ਦੂਜੀਆਂ ਖੇਡਾਂ 'ਚ ਦੇਖੋ, ਉਹ ਸਾਡੇ ਨਾਲੋਂ ਕਿੱਥੇ ਅੱਗੇ ਨਿਕਲ ਗਏ। ਸਾਡੇ ਨੌਜਵਾਨ ਅਸੀਂ ਰੋਜ਼ ਨਸ਼ੇ ਨਸ਼ੇ ਹੀ ਕਰੀ ਜਾਂਦੇ ਹਾਂ ਅਜੇ ਤੱਕ। ਔਰ ਜਿਹੜੀ ਉੱਥੇ ਕਿਸਾਨਾਂ ਦੀ ਗੱਲ ਵੀ ਕਰੀਏ, ਭਾਜਪਾ ਦੀ ਉੱਥੇ ਤੀਜੀ ਵਾਰੀ ਸਰਕਾਰ ਬਣ ਗਈ ਹੈ। ਕੁਛ ਕਰਦੇ ਹੀ ਹੈ ਤਾਂ ਹੀ ਲੋਕ ਬਾਰ-ਬਾਰ ਉਹਨਾਂ ਨੂੰ ਲਿਆਉਂਦੇ ਆ। ਸੋ ਉੱਥੇ ਤੇਈ ਫਸਲਾਂ ਦੇ ਉੱਤੇ ਐਮ ਐਸ ਪੀ ਦਿੱਤੀ ਜਾ ਰਹੀ ਹੈ। ਇਸ ਕਰਕੇ ਲੋਕਾਂ ਨੂੰ ਆਸ ਹੋਈ ਪਈ ਹੈ ਕਿ ਅਠਾਈ ਸੂਬੇ ਨੇ ਹਿੰਦੁਸਤਾਨ ਦੇ, ਜਿਹਦੇ ਵਿੱਚੋਂ ਅੰਦਾਜ਼ਨ ਵੀਹ ਸੂਬਿਆਂ ਦੇ ਵਿੱਚ ਭਾਜਪਾ ਔਰ ਬਾਰ-ਬਾਰ ਆ ਰਹੀ ਹੈ। ਗੁਜਰਾਤ 'ਚ ਤੀਜੀ ਵਾਰ, ਯੂਪੀ 'ਚ ਤੀ- ਗੁਜਰਾਤ 'ਚ ਪੰਜਵੀਂ ਵਾਰ ਆ ਗਈ ਔਰ ਯੂਪੀ 'ਚ ਤੀਜੀ ਵਾਰ ਆ ਗਈ। ਜਿਹੜੇ ਲੋਕ ਯੂਪੀ ਗਏ ਆ ਜਾਂ ਜਾਂਦੇ ਆ, ਉਹ ਇਹ ਗੱਲ ਆਪ ਮੰਨਣ ਲੱਗ ਪਏ ਵੀ ਜਿਸ ਯੂਪੀ ਦੇ ਵਿੱਚ ਦਿਨ ਦਿਹਾੜੇ ਡਰ ਲੱਗਦਾ ਸੀ ਵੜਨ ਤੋਂ, ਅੱਜ ਉੱਥੇ ਅੱਧੀ ਰਾਤ ਨੂੰ ਵੀ ਕੋਈ ਸਾਡੀ ਭੈਣ ਹੱਥ ਤੇ ਸੋਨਾ ਰੱਖ ਕੇ ਵੀ ਚੱਲ ਜਾਏ ਤਾਂ ਕਿਸੇ ਦੀ ਜ਼ਰੂਰਤ ਨਹੀਂ ਪਈ ਉੱਧਰ ਝਾਕ ਲਈ। ਸੋ ਪਿੰਡਾਂ 'ਚੋਂ ਮੈਨੂੰ ਵੀ ਲੋਕ ਕਹਿੰਦੇ ਆ ਕਿ ਡਾਕਟਰ ਸਾਹਿਬ, ਵੋਟ ਤਾਂ ਪਾ ਦੇਣੀ ਐ ਐਤਕੀ ਕਮਲ ਨੂੰ, ਪਰ ਮੋਦੀ ਨੂੰ ਸਾਡਾ ਸੁਨੇਹਾ ਦੇ ਦਿਓ, ਤਿੰਨ ਕੁ ਮਹੀਨਿਆਂ ਲਈ ਜੋਗੀ ਲਾ ਦਿਓ। ਸੋ ਮੈਂ ਵੀ ਉਹਨਾਂ ਨੂੰ ਹੱਸ ਕੇ ਕਹਿ ਦੇਣਾ ਵੀ ਮੋਦੀ ਸਾਹਿਬ ਕੋਲ ਸਾਰੇ ਜੋਗੀ ਆ, ਤੁਸੀਂ ਇੱਕ ਵਾਰੀ ਕਮਲ ਦੇ ਫੁੱਲ ਨੂੰ ਚੁਣੋ। ਜਿਹੜੀਆਂ ਗਰਾਂਟਾਂ, ਜਿਹੜਾ ਕੁਛ ਸਹੂਲਤਾਂ ਰਸਤੇ 'ਚ ਰੁਕ ਜਾਂਦੀਆਂ, ਦੂਜੀਆਂ ਸਰਕਾਰਾਂ ਆਪਦਾ ਬਣਦਾ ਹਿੱਸਾ ਨਹੀਂ ਪਾਉਂਦੀਆਂ, ਪੰਜਾਬ ਜਿਹੜਾ ਕਰਜ਼ਈ ਹੋ ਗਿਆ, ਉਹ ਸਾਰੇ ਕਾਸੇ ਤੋਂ ਨਿਜਾਤ ਪਾਉਣ ਲਈ ਸੈਂਟਰ ਦੇ ਨਾਲ ਦੀ ਸਰਕਾਰ ਪੰਜਾਬ 'ਚ ਲਿਆਉਣੀ ਪੈਣੀ ਆ। ਔਰ ਇਹ ਉਹਦੀ ਪਹਿਲੀ ਪੌੜੀ ਆ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ। ਇੱਥੇ ਜੇ ਲੋਕ ਜ਼ਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ ਜਿਤਾ ਕੇ ਦੇਣਗੇ ਤਾਂ ਜਿਹੜਾ ਤੁਹਾਨੂੰ ਵੀ ਪਤਾ ਤੇਰ੍ਹਵੇਂ, ਚੌਦ੍ਹਵੇਂ, ਪੰਦਰ੍ਹਵੇਂ ਵਿੱਤ ਕਮਿਸ਼ਨ ਦੇ ਪੈਸੇ ਆਉਂਦੇ, ਉਹ ਜ਼ਿਲ੍ਹਾ ਪ੍ਰੀਸ਼ਦ ਦੇ ਥਰੂ ਵੰਡ ਹੋਣੇ ਹੁੰਦੇ ਆ। ਹੁਣ ਵੀ ਜਿਹੜਾ ਇਹ ਪ੍ਰਚਾਰ ਕਰ ਰਹੇ ਆ ਜੀ ਅਸੀਂ ਪਿੰਡਾਂ ਨੂੰ ਤਿੰਨ ਸੌ ਬਿਆਸੀ ਕਰੋੜ ਰੁਪਈਆ, ਉਹ ਮੋਦੀ ਸਾਹਿਬ ਦਾ ਸੈਂਟਰ ਗੌਰਮੈਂਟ ਦਾ ਭੇਜਿਆ ਪੰਦਰ੍ਹਵੀਂ ਵਿੱਤ ਕਮਿਸ਼ਨ ਦੇ ਹੀ ਪੈਸੇ ਆ। ਸੋ ਮੈਂ ਤੁਹਾਡੇ ਚੈਨਲ ਤੋਂ ਧੰਨਵਾਦ ਕਰਦਿਆਂ ਹੋਇਆਂ ਅਪੀਲ ਵੀ ਕਰਦਾ ਲੋਕਾਂ ਨੂੰ ਕਿ ਇਹ ਪੈਸੇ ਸੈਂਟਰ ਗੌਰਮੈਂਟ ਦੇ ਆ, ਸਹੀ ਥਾਂ ਚੰਗੀ ਤਰ੍ਹਾਂ ਲੱਗ ਜਾਣ। ਉਹਦੇ ਵਾਸਤੇ ਜ਼ਰੂਰੀ ਹੈ ਕਿ ਆਪਾਂ ਕਮਲ ਦੇ ਫੁੱਲ ਨੂੰ ਵੋਟਾਂ ਪਾਈਏ ਔਰ ਸੈਂਟਰ ਦੇ ਨਾਲ ਦੀ ਭਾਜਪਾ ਦੀ ਪੰਜਾਬ 'ਚ ਸਰਕਾਰ ਬਣਾਈਏ। ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਿਆਂ ਹੋਇਆਂ ਇੱਕੋ ਹੀ ਬੇਨਤੀ ਕਰੂੰਗਾ ਕਿ ਹੁਣ ਇੱਕ ਮੌਕਾ ਸਾਨੂੰ ਵੀ ਦੇ ਕੇ ਦੇਖ ਲਓ।
ਡਾਕਟਰ ਸਾਹਿਬ, ਤੁਸੀਂ ਪਹਿਲੀ ਪੌੜੀ ਦੀ ਗੱਲ ਕੀਤੀ ਹੈ, ਪਹਿਲੀ ਪੌੜੀ 'ਚ ਇੰਨੇ ਘੱਟ ਉਮੀਦਵਾਰ ਕਿਉਂ ਖੜੇ ਕੀਤੇ, ਪੰਜ ਹੀ ਉਮੀਦਵਾਰ ਪੱਚੀਆਂ ਦੇ ਵਿੱਚੋਂ?
ਨਹੀਂ ਦੇਖੋ, ਟੋਟਲ ਤੁਸੀਂ ਦੇਖੋ ਨਾ ਚਾਲੀ ਉਮੀਦਵਾਰ ਨੇ ਬਲਾਕ ਸੰਮਤੀਆਂ ਦੇ ਵਿੱਚ, ਔਰ ਅਜੇ ਤਾਂ ਸਾਡਾ ਕਿਤੇ ਕੋਈ ਐਮ ਐਲ ਏ ਨਹੀਂ, ਸਾਡਾ ਕਿਤੇ ਕੋਈ ਜਿਵੇਂ ਬਾਘੇ ਪੁਰਾਣੇ ਵਰਗਾ ਏਰੀਆ ਹੈਗਾ, ਕਿਉਂਕਿ ਭਾਜਪਾ ਤਾਂ ਅਕਾਲੀ ਦਲ ਨਾਲ ਲੰਬਾ ਸਮਾਂ ਰਲ ਕੇ ਚੋਣਾਂ ਲੜਦੀ ਰਹੀ ਹੈ। ਔਰ ਜੇ ਜੇ ਤੁਸੀਂ ਇੱਥੋਂ ਦੀਆਂ ਸੀਟਾਂ ਹੀ ਦੇਖ ਲਓ, ਮੈਂ ਜ਼ਿਲ੍ਹੇ ਮੋਗੇ ਦੀ ਗੱਲ ਕਰਾਂ ਤਾਂ ਸਾਰੀਆਂ ਸੀਟਾਂ ਤੇ ਅਕਾਲੀ ਦਲ ਹਮੇਸ਼ਾ ਭਾਰੂ ਰਿਹਾ। ਭਾਜਪਾ ਤਾਂ ਤੇਈਆਂ ਕੁ ਸੀਟਾਂ ਤੇ ਲੜਦੀ ਸੀ, ਮੋਗੇ 'ਚ ਤਾਂ ਕੋਈ ਵੀ ਸੀਟ ਉਹਨਾਂ ਕੋਲ ਨਹੀਂ ਸੀ ਹੁੰਦੀ। ਪਰ ਅੱਜ ਅਸੀਂ ਇੰਨੇ ਤਕੜੇ ਹਾਂ, ਅਸੀਂ ਪੰਦਰਾਂ ਚੋਂ ਗਿਆਰਾਂ ਜ਼ਿਲ੍ਹਾ ਪ੍ਰੀਸ਼ਦ ਲੜ ਰਹੇ ਹਾਂ, ਉੱਧਰ ਵੀ ਦੇਖੀਏ ਆਪਾਂ। ਸੋ ਜਿਹੜੇ ਕੁਛ ਕਾਗਜ਼ ਕੱਟੇ ਗਏ ਆ, ਕੁਛ ਠੀਕ ਆ ਕਿ ਅਜੇ ਸਾਰੇ ਥਾਂ ਲੋਕਾਂ ਨੇ ਭਰੇ ਵੀ ਨਹੀਂ, ਪਰ ਇਹ ਪਹਿਲੀ ਵਾਰੀ ਅਸੀਂ ਕਮਲ ਦੇ ਫੁੱਲ ਦੀਆਂ ਚੋਣਾਂ ਲੜੀਆਂ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ 'ਚ ਮੈਨੂੰ ਪੂਰੀ ਆਸ ਹੈ ਲੋਕ ਕਮਲ ਖਿਡਾਉਣਗੇ।
ਜਿਵੇਂ ਜੇ ਅਗਰ ਮੌਕਾ ਮਿਲਦਾ ਹੈਗਾ ਵੀ ਕਿਸੇ ਵੀ ਉਮੀਦਵਾਰ ਨੂੰ ਜਿੱਤਣ ਦਾ, ਤੇ ਤੁਸੀਂ ਕਿਸ ਤਰ੍ਹਾਂ ਦੀ ਜਿਹੜੀ ਲੋਕਾਂ ਨੂੰ ਸਹੂਲਤ ਦੇਣ ਦੀ ਕੋਸ਼ਿਸ਼ ਕਰੋ?
ਜੀ।
ਉਹਦੀ ਵਿੱਤ ਕਮਿਸ਼ਨ ਦੀ ਗੱਲ ਕੀਤੀ ਵੀ ਉਹ ਪੈਸਾ ਆਉਂਦਾ ਵੀ ਉਦੋਂ ਅਸੀਂ ਕੰਟਰੋਲ ਹੁੰਦਾ ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਦਾ। ਇਸ ਤੋਂ ਇਲਾਵਾ ਕੀ ਲੋਕਾਂ ਨੂੰ ਸਹੂਲਤ ਦੇਣ ਲਈ ਤੁਸੀਂ ਕੋਸ਼ਿਸ਼ ਕਰੋਗੇ?
ਦੇਖੋ, ਜਿਹੜੀਆਂ ਚੱਲ ਰਹੀਆਂ ਸਹੂਲਤਾਂ, ਮੇਰਾ ਦਫ਼ਤਰ ਭਾਜਪਾ ਦਾ ਜਿਹੜਾ ਹੈਗਾ ਉਹ ਮੋਗੇ ਨੈਸਲੇ ਤੋਂ ਅੱਗੇ ਦੁੰਨੇ ਕੇ, ਉੱਥੇ ਸਾਡਾ ਭਾਜਪਾ ਦਾ ਦਫ਼ਤਰ ਹੈ। ਔਰ ਤੁਸੀਂ ਆ ਕੇ ਵੀ ਦੇਖੋ, ਮੇਰਾ ਖਿਆਲ ਪੰਜਾਬ ਦੇ ਵਿੱਚੋਂ ਵਧੀਆ ਦਫ਼ਤਰ ਹੋਊਗਾ ਭਾਜਪਾ ਤੋਂ, ਜੇ ਸਾਰੇ ਹੀ ਸਾਰੇ ਪੰਜਾਬ 'ਚ ਜ਼ਿਲ੍ਹਿਆਂ ਦੇ ਉੱਤੇ ਦਫ਼ਤਰ ਬਣ ਰਹੇ ਆ। ਸੋ ਭਾਜਪਾ ਲੋਕਾਂ ਦੀਆਂ ਸਹੂਲਤਾਂ ਵਾਸਤੇ ਇਹ ਕੰਮ ਕਰ ਰਹੀ ਹੈ। ਉਸ ਦਫ਼ਤਰ ਦੇ ਵਿੱਚ ਮੈਂ ਲਗਾਤਾਰ, ਚਾਹੇ ਉਹ ਵਿਧਵਾ ਬੁਢਾਪਾ ਪੈਨਸ਼ਨਾਂ, ਚਾਹੇ ਆ ਕਾਰਡ ਹੈਗੇ ਆ, ਚਾਹੇ ਜਿਹੜੀਆਂ ਕਿਸਾਨਾਂ ਦੀਆਂ ਕਿਸਾਨ ਸਨਮਾਨ ਨਿਧੀ ਯੋਜਨਾ, ਮੋਦੀ ਵਾਲੇ ਪੈਸੇ ਜਿਹਨੂੰ ਕਹਿੰਦੇ, ਉਹ ਅਸੀਂ ਲਵਾ ਕੇ ਦਿੰਨੇ ਆ। ਸੋ ਸਾਡੇ ਜੇ ਉਮੀਦਵਾਰ ਜਿੱਤਦੇ ਆ ਤਾਂ ਉਹਦੇ ਨਾਲ ਇਹ ਹੋਊਗਾ ਕਿ ਉਸ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਸਾਡੀ ਨੁਮਾਇੰਦਗੀ ਹੋਊਗੀ, ਜਿਸ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਪੈਸੇ ਸੈਂਟਰ ਗੌਰਮੈਂਟ ਤੋਂ ਆਉਂਦੇ ਆ। ਸੋ ਅਸੀਂ ਉੱਥੇ ਆਪਣੇ ਲੋਕਾਂ ਵਾਸਤੇ ਬੈਠ ਕੇ ਇੱਕ ਅਥਾਰਟੀ ਨਾਲ ਲੜਾਈ ਲੜ ਸਕਦੇ ਹਾਂ। ਹਜੇ ਤੱਕ ਤਾਂ ਪੰਜਾਬ ਦੇ ਵਿੱਚ ਭਾਜਪਾ ਦਾ ਸਾਡਾ ਕੋਈ ਨੁਮਾਇੰਦਾ ਨਹੀਂ ਹੈਗਾ, ਇਸ ਕਰਕੇ।
ਡਾਕਟਰ ਸਾਹਿਬ, ਤੁਸੀਂ ਤੁਸੀਂ ਕਾਂਗਰਸ 'ਚ ਰਹੇ ਹੋ, ਪੰਜ ਸੌ ਕਰੋੜ ਵਾਲਾ ਇੱਕ ਬਿਆਨ ਚਰਚਾ ਚੱਲ ਰਿਹਾ ਨਵਜੋਤ ਸਿੱਧੂ ਵਾਲਾ, ਕਿੰਨੀ ਕੁ ਸੱਚਾਈ ਹੈ?
ਪ੍ਰਧਾਨ ਜੀ
ਤੁਸੀਂ ਦਿੱਤੇ ਪੈਸੇ ਟਿਕਟ ਟੁੱਟ ਲੈਣ ਵਾਸਤੇ?
ਦੇਖੋ, ਮੈਂ ਰੱਬ ਦੇ ਘਰ ਦੇ ਮੂਹਰੇ ਖੜਾ, ਗੁਰਦੁਆਰਾ ਸਾਹਿਬ ਦੇ, ਮੈਂ ਕਦੇ ਨਿੱਕਾ ਪੈਸਾ ਨਹੀਂ ਦਿੱਤਾ। ਮੈਂ ਹੁਣ ਤਾਈਂ ਜਿੰਨੀ ਲੜਾਈ ਲੜੀ ਹੈ, ਚਾਹੇ ਮੈਂ ਭਾਜਪਾ ਦੇ ਵਿੱਚ ਵੀ ਇੱਥੇ ਤੱਕ ਜ਼ਿਲ੍ਹਾ ਪ੍ਰਧਾਨ ਬਣਿਆ ਆਪਦੀ ਮਿਹਨਤ ਦੇ ਦਮ ਤੇ, ਔਰ ਮੈਂ ਉਹ ਹੁਸ਼ਿਆਰਪੁਰ ਤੋਂ ਤੀਜੇ ਜ਼ਿਲ੍ਹੇ ਚੋਂ ਆ ਕੇ ਜੇ ਮੋਗੇ ਦੀ ਐਮ ਐਲ ਏ ਦੀ ਟਿਕਟ ਲਈ ਸੀ, ਔਰ ਉਹ ਮੈਂ ਜੇ ਪੈਸੇ ਦੇ ਕੇ ਲਈ ਹੁੰਦੀ ਫਿਰ ਮੈਂ ਜਿੱਤਦਾ ਨਹੀਂ ਸੀ, ਮੈਂ ਜਿੱਤਿਆ ਵੀ ਇੱਥੋਂ। ਪਰ ਜੇ ਇੱਕ ਐਡੀ ਵੱਡੀ ਅਥਾਰਟੀ ਜਿਹੜੀ ਪੰਜਾਬ ਦੇ ਪ੍ਰਧਾਨ ਵੀ ਰਹੇ ਨੇ, ਉਹਨਾਂ ਦੀ ਵਾਈਫ ਜਿਹੜੀ ਆਪ ਕਾਂਗਰਸ ਵਿੱਚ, ਸੌਰੀ ਅਕਾਲੀ ਦਲ ਤੇ ਉਹਦੇ ਵਿੱਚ ਮੰਤਰੀ ਰਹੇ ਨੇ, ਅੱਜ ਉਹ ਕਾਂਗਰਸ ਦੇ ਵਿੱਚ ਵੱਡਿਆਂ ਅਹੁਦਿਆਂ ਤੇ ਨੇ, ਜੇ ਉਹ ਇਹ ਗੱਲ ਕਹਿ ਰਹੇ ਆ ਤਾਂ ਨੈਚੁਰਲੀ ਉਹਨਾਂ ਤੋਂ ਕਿਸੇ ਨੇ ਮੰਗਿਆ ਹੋਊਗਾ ਤਾਂ ਹੀ ਕਹਿੰਦੇ, ਨਹੀਂ ਤਾਂ ਐਡੀ ਵੱਡੀ ਗੱਲ ਕਿਸੇ ਆਪਦੀ ਪਾਰਟੀ ਦੇ ਵਿਰੁੱਧ ਕਹਿਣੀ ਕੋਈ ਸੌਖੀ ਨਹੀਂ ਹੁੰਦੀ ਬਿਨਾਂ ਸਬੂਤਾਂ ਤੋਂ, ਬਿਨਾਂ ਗੱਲ ਤੋਂ। ਸਿੱਧੂ ਸਾਹਿਬ ਮੁੱਖ ਮੰਤਰੀ ਬਣਨ ਦੀ ਜਦੋਜਹਿਦ ਵਿੱਚ ਸੀਗੇ, ਇਹ ਗੱਲ ਉਹਨਾਂ ਨਾਲ ਵਾਪਰੀ ਹੋਣੀ ਆ ਤਾਂ ਹੀ ਉਹਨਾਂ ਨੇ ਇਹ ਗੱਲ ਕਹੀ, ਔਰ ਉਹਦੇ ਤੋਂ ਅੱਗੇ ਵੀ ਉਹ ਤਾਂ ਬਹੁਤ ਕੁਝ ਕਹਿ ਗਏ। ਇਹਦਾ ਮਤਲਬ ਦਾਲ 'ਚ ਕਾਲਾ ਨਹੀਂ, ਉੱਥੇ ਦਾਲ ਹੀ ਕਾਲੀ ਆ। ਆਪਾਂ ਦੇਖੀ ਜਾਂਦੇ ਹਾਂ ਸਾਰੀਆਂ ਪਾਰਟੀਆਂ ਲੜਾਈ ਲੜ ਰਹੀਆਂ ਆਪਣੀ ਹੋਂਦ ਦੀ। ਬੀਜੇਪੀ ਵੀ ਅਸੀਂ ਆਪਣੀ ਹੋਂਦ ਦੀ ਲੜਾਈ ਲੜ ਰਹੇ, ਪਹਿਲੀ ਵਾਰੀ ਕਮਲ ਦੇ ਫੁੱਲ ਨੂੰ ਪਿੰਡਾਂ ਤੱਕ ਪਹੁੰਚਾ ਰਹੇ ਹਾਂ, ਪਰ ਉੱਥੇ ਲੜਾਈ ਚੱਲ ਰਹੀ ਹੈ ਮੁੱਖ ਮੰਤਰੀ ਦੀ, ਜਿਹੜਾ ਕਿ ਉਹਨਾਂ ਦਾ ਸੁਪਨਾ ਹੀ ਇਹੋ ਜਿਹਾ ਆ। ਮੈਨੂੰ ਨਹੀਂ ਲੱਗਦਾ ਜੋ ਹਾਲਾਤ ਉਹਨਾਂ ਦੇ ਦਿੱਲੀ ਦੇ ਵਿੱਚ ਟੋਟਲ ਫੇਲ ਉਹ ਹੋਏ ਨੇ, ਜ਼ਮਾਨਤਾਂ ਜ਼ਬਤ ਹੋਈਆਂ। ਬਿਹਾਰ ਦੇ ਵਿੱਚ ਇੰਨਾ ਕੁਝ ਉਹਨਾਂ ਨੇ ਨੈਗੇਟਿਵ ਕੰਪੇਨ ਕੀਤੀ, ਹਾਲਾਤ ਉੱਥੇ ਤੁਸੀਂ ਦੇਖ ਲਓ ਕਿੰਨੀਆਂ ਸੀਟਾਂ ਆਈਆਂ। ਇਹੀ ਹਾਲਾਤ ਉਹਨਾਂ ਦਾ ਹੁਣ ਬੰਗਾਲ 'ਚੋਂ ਹੋਣਾ ਔਰ ਇਹੀ ਇਸ ਪੰਜਾਬ 'ਚੋਂ ਹੋਊਗਾ ਉਹਨਾਂ।
ਪ੍ਰਧਾਨ ਜੀ, ਜਿਵੇਂ ਅ, ਤੁਸੀਂ ਚਲੋ ਬੜੀ ਅ, ਬੰਦੇ ਵੀ ਪਹਿਲੀ ਵਾਰ ਮੇਰਾ ਖਿਆਲ ਆ ਵੀ ਪੰਜਾਬ ਦੇ ਵਿੱਚ ਜਾਂ ਇਸ ਮੋਗੇ ਜ਼ਿਲ੍ਹੇ ਜਾਂ ਬਾਘੇ ਪੁਰਾਣੇ ਹਲਕੇ ਦੀ ਕਰਕੇ ਇੱਥੇ ਖੜੇ ਹੈਗੇ ਆ। ਦੋ ਬੰਦੇ ਤੁਹਾਡੇ ਬੜੇ ਸਰਗਰਮ ਨਜ਼ਰ ਆਉਂਦੇ, ਜਗਮੋਹਨ ਤੇ ਸੁਖਜਿੰਦਰ ਸਿੰਘ। ਪਰ ਜਿਹੜੀ ਤੁਹਾਡੀ ਜਿਹੜੀ ਪੁਰਾਣੀ ਬੀਜੇਪੀ ਦੇ ਕੁਝ ਹਿੰਦੂ ਕਮਿਊਨਿਟੀ ਦੇ ਲੋਕ ਵੀ ਹੈਗੇ ਆ, ਉਹ ਸਰਗਰਮ ਨਜ਼ਰ ਨਹੀਂ ਆਉਂਦੇ। ਉਹਦੇ ਕਾਰਨ ਕੀ ਹੈ? ਵੀ ਉਹ ਅ, ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ ਜਾਂ ਉਹ ਨਾਰਾਜ਼ ਹੈ?
ਨਹੀਂ, ਇਦਾਂ ਦੀ ਕੋਈ ਗੱਲ ਨਹੀਂ। ਦੋ ਤਿੰਨ ਕਾਰਨ ਹੈਗੇ ਨੇ। ਪਹਿਲਾ ਸਭ ਤੋਂ ਵੱਡਾ ਕਾਰਨ ਤਾਂ ਇਹ ਹੈ ਕਿ ਇਹ ਜਿਹੜੀ ਇਲੈਕਸ਼ਨ ਹੈ, ਇਹ ਹੈ ਹੀ ਪੇਂਡੂ ਇਲੈਕਸ਼ਨ। ਤੁਸੀਂ ਜਿਵੇਂ ਕਿਹਾ ਪੁਰਾਣੇ ਹਿੰਦੂ, ਉਹ ਸ਼ਹਿਰ ਦੇ ਲੋਕ ਨੇ, ਤਾਂ ਇਹ ਪਿੰਡਾਂ ਦੀਆਂ ਵੋਟਾਂ ਹੈਗੀਆਂ, ਤਾਂ ਨੈਚੁਰਲੀ ਉੱਥੇ ਜਿਹੜੇ ਪਿੰਡਾਂ ਵਾਲੇ ਸਾਡੇ ਲੀਡਰ ਆ ਉਹੀ ਸਰਗਰਮ ਨੇ। ਬਾਕੀ ਇੱਥੋਂ ਜਿਹੜੇ ਪੁਰਾਣੇ ਸੀਨੀਅਰ ਬੰਦੇ ਆ, ਸਾਰੇ ਪੰਜਾਬ 'ਚ ਚੋਣਾਂ ਲੜ ਰਹੇ ਆ। ਇਹਨਾਂ ਦੀਆਂ ਦੂਜਿਆਂ ਜ਼ਿਲ੍ਹਿਆਂ ਦੇ ਵਿੱਚ ਚੋਣ ਲੜਾਉਣ ਦੀ ਵੀ ਡਿਊਟੀ ਲੱਗੀ, ਜਿਵੇਂ ਸਾਡੇ ਮੋਗੇ ਜ਼ਿਲ੍ਹੇ 'ਚ ਵਿਕਰਮ ਚੀਮਾ ਜੀ ਨੇ, ਪ੍ਰਿਤਪਾਲ ਸਿੰਘ ਬਾਲੀਆਂ ਵਾਲਾ ਜਿਨ੍ਹਾਂ ਨੂੰ ਤੁਸੀਂ ਟੀਵੀ ਤੇ ਆਮ ਹੀ ਸੁਣਿਆ, ਇੱਕ ਗੁਰਬਿੰਦਰ ਸਿੰਘ ਭਗਤਾ ਤੇ ਚੌਥੇ ਦਰਗੇਸ਼ ਜੀ ਹੈਗੇ ਨੇ। ਉਹ ਇਸੇ ਤਰ੍ਹਾਂ ਹੀ ਚਾਰ ਹਲਕਿਆਂ ਤੇ ਉਹਨਾਂ ਦੀ ਲੱਗੀ। ਇਸੇ ਤਰ੍ਹਾਂ ਹੀ ਜਿਹੜੇ ਸਾਡੇ ਲੀਡਰ ਸਾਹਿਬਾਨ ਨੇ ਸੀਨੀਅਰ, ਉਹਨਾਂ ਦੀ ਦੂਜਿਆਂ ਹਲਕਿਆਂ 'ਚ ਲੱਗੀ ਵੀ ਹੈ ਡਿਊਟੀ। ਇੱਕ ਇੱਥੇ ਸੁਖਨੰਦਨ ਜੀ ਦੇ ਭਰਜਾਈ ਦੀ ਡੈਥ ਹੋ ਗਈ ਹੈ। ਸੋ ਕਈ ਕਾਰਨ ਇਦਾਂ ਦੇ ਹੈਗੇ ਆ, ਪਰ ਇਹ ਜਿਹੀ ਕੋਈ ਗੱਲ ਨਹੀਂ, ਉਹ ਬਿਲਕੁਲ ਸਰਗਰਮੀ ਨਾਲ ਆਪਣੀ ਭੂਮਿਕਾ ਨਿਭਾ ਰਹੇ ਆ। ਪਰ ਸਾਹਮਣੇ ਤਾਂ ਇਹ ਦਿਸ ਰਿਹਾ ਕਿਉਂਕਿ ਪਿੰਡਾਂ ਦੀ ਇਲੈਕਸ਼ਨ ਹੈ, ਪਿੰਡਾਂ ਵਾਲਾ ਕੰਮ ਇਹੀ ਸਾਂਭ ਰਹੇ ਆ।
ਅ, ਕਿਸ ਤਰ੍ਹਾਂ ਦਾ ਦਾਅਵਾ ਕਰਦੇ ਆ ਉਹਨਾਂ ਦੀਆਂ ਚੋਣਾਂ ਨੂੰ ਲੈ ਕੇ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਪਹਿਲਾਂ ਮੈਂ ਇਸ ਗੱਲ ਦੀ ਬੀਜੇਪੀ ਦੇ ਸਾਥੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਉਹ ਇਸ ਲੜਾਈ ਵਾਸਤੇ ਮੈਦਾਨ ਵਿੱਚ ਕੁੱਦੇ ਆ ਔਰ ਬੜੀ ਸਰਗਰਮੀ ਦੇ ਨਾਲ ਲੜਾਈ ਲੜ ਰਹੇ ਆ। ਮੈਂ ਉਸ ਬੀਜੇਪੀ ਦੀ ਸਾਡੀ ਸਟੇਟ ਦੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ, ਇੰਨੀ ਅੱਛੀ ਮੋਨੀਟਰਿੰਗ ਕਰ ਰਹੇ ਆ। ਤਕਰੀਬਨ ਰੋਜ਼ ਵਾਂਗੂ ਰਾਤ ਨੂੰ ਵੀਡੀਓ ਕਾਨਫਰੰਸ ਦੇ ਉੱਤੇ ਪੰਜਾਬ ਦੇ ਸੀਨੀਅਰ ਲੀਡਰ ਸਾਹਿਬਾਨ, ਪ੍ਰਧਾਨ ਜੀ ਸਾਡੇ ਅਸ਼ਵਨੀ ਜੀ, ਸਾਡੇ ਜਾਖੜ ਸਾਹਿਬ ਸੰਗਠਨ ਮੰਤਰੀ, ਸਾਰੇ ਹੀ ਸੀਗੇ। ਸਾਰੇ ਜ਼ਿਲ੍ਹਿਆਂ ਦੀ ਸਮੀਖਿਆ ਔਰ ਰੋਜ਼ ਕਰਦੇ ਆ ਔਰ ਸਾਨੂੰ ਦਿਸ਼ਾ ਨਿਰਦੇਸ਼ ਵੀ ਦੇ ਰਹੇ ਆ। ਸੋ ਮੈਨੂੰ ਇੱਥੋਂ ਪੂਰੀ ਆਸ ਹੈ। ਇੱਕ ਬਜ਼ੁਰਗ ਕਹਿੰਦੇ ਹੁੰਦੇ ਕਿ ਜਦੋਂ ਪੰਛੀ ਕੁੰਡੇ ਚੋਂ ਨਹਾ ਕੇ ਜੇ ਨਿਕਲਣ ਨਾ, ਤਾਂ ਫਿਰ ਉਹ ਸੰਕੇਤ ਦਿੰਦੇ ਹੁੰਦੇ ਵੀ ਮੀਂਹ ਪੈਣ ਵਾਲਾ। ਸੋ ਜਿਹੇ ਜਿਹੇ ਹਾਲਾਤ ਅੱਜ ਬਣੇ ਪਏ ਨਾ, ਜਿਵੇਂ ਪਿੰਡਾਂ 'ਚ ਲੋਕਾਂ ਨੇ ਕੋਠਿਆਂ ਤੇ ਝੰਡੇ ਲਾ ਲਏ ਔਰ ਪਿੰਡਾਂ 'ਚੋਂ ਲੋਕ ਨਾਲ ਤੁਰ ਪਏ, ਇੱਥੋਂ ਸ਼ੁਭ ਸੰਕੇਤ ਇਹੀ ਹੈ। ਔਰ ਦੂਜਾ ਅਫਸਰਸ਼ਾਹੀ ਜਿਹੜੀ ਬੀਜੇਪੀ ਦੀ ਗੱਲ ਸੁਣਨ ਲੱਗ ਪਈ ਹੈ, ਇਹਨਾਂ ਤੋਂ ਕਿਨਾਰਾ ਕਰਨ ਲੱਗ ਪਈ ਹੈ, ਇਹ ਸ਼ੁਭ ਸੰਕੇਤ ਇਹੀ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਕਮਲ ਦਾ ਫੁੱਲ ਖਿੜਨ ਵਾਲਾ ਹੀ ਹੈ।
ਫੋਨ ਘੁਮਾਓ, ਘਰ ਬੈਠੇ ਪੀਜ਼ਾ ਖਾਓ। ਹੁਣ ਬਾਘਾ ਪੁਰਾਣਾ ਵਿੱਚ ਵੀ ਖੁੱਲ੍ਹ ਗਿਆ ਹੈ ਅਰਮਾਨ ਪੀਜ਼ਾ। ਜੀ ਹਾਂ, ਨਿਹਾਲ ਸਿੰਘ ਵਾਲਾ ਤੋਂ ਬਾਅਦ ਹੁਣ ਤੁਹਾਡੇ ਸ਼ਹਿਰ ਵਿੱਚ ਤੁਹਾਡਾ ਆਪਣਾ ਅਰਮਾਨ ਪੀਜ਼ਾ।